ਭੁੱਕੀ, ਅਫੀਮ, ਚਰਸ, ਗਾਂਜਾ, ਕੋਈ ਵੀ ਤੁਸੀਂ ਸਿੰਥੈਟਿਕ ਨਸ਼ਾ, ਕੋਈ ਵੀ ਤੁਸੀਂ ਨਾਮ ਲਓ, ਇਹ ਸਾਰੇ ਨਸ਼ਿਆਂ ਤੇ ਕੰਮ ਕਰਦਾ ਆ।
ਜੀ, ਜੀ, ਜੀ।
ਇਹ ਬੰਦੇ ਦਾ ਜਿਹੜਾ ਮਨ ਆ, ਉਹਨੂੰ ਨਹੀਂ ਕਰੂਗਾ ਨਸ਼ਾ ਕਰਨ ਨੂੰ, ਇਹਨੂੰ ਲੈਣ ਤੋਂ ਬਾਅਦ।
ਕਿ ਜਿਹੜੇ ਸਾਡੇ ਪਰਿਵਾਰ ਆ, ਉਹਨਾਂ ਦੇ ਘਰਾਂ ਦੇ ਵਿੱਚ ਆਪਾਂ ਨਜ਼ਰ ਮਾਰੀਏ ਥੋੜ੍ਹਾ ਜਿਹਾ, ਕਿ ਆਪਾਂ ਦੇਖੀਏ ਕਿ ਜਿਹੜੇ ਉਹਨਾਂ ਦੇ ਬੱਚੇ ਆ, ਕਿਤੇ ਰੈੱਡ ਬੁੱਲ ਤਾਂ ਨਹੀਂ ਲੈ ਰਹੇ, ਕਿਤੇ ਸਟਿੰਗ ਤਾਂ ਨਹੀਂ ਲੈ ਰਹੇ। ਕਿਉਂਕਿ ਸਟਿੰਗ ਔਰ ਰੈੱਡ ਬੁੱਲ ਜਿਹੜੇ ਯੁਵਾ ਬੱਚੇ ਆ, ਛੋਟੀ ਉਮਰ ਦੇ ਬੱਚੇ ਆ, ਬੜੇ ਚਾਅ ਦੇ ਨਾਲ, ਬੜੇ ਸ਼ੌਕ ਨਾਲ ਪੀਂਦੇ ਆ। ਉਹਨਾਂ ਨੂੰ ਫੀਲ ਕੀ ਹੁੰਦਾ? ਐਨਰਜੀ। ਉਹ ਕਹਿੰਦੇ ਐਨਰਜੀ ਆ ਗਈ, ਥੋੜ੍ਹੇ ਟਾਈਮ ਲਈ ਐਨਰਜੀ ਆ ਗਈ ਆ। ਪਰ ਇਹਦੇ ਪਿੱਛੇ ਇੱਕ ਹਾਰਮਫੁਲ, ਘਾਤਕ ਇੱਕ ਰਹੱਸ ਲੁਕਿਆ ਹੋਇਆ ਹੈ।
30-35 ਦਿਨਾਂ ਦੇ ਵਿੱਚ ਵਿੱਚ ਜਿਹੜਾ ਬੰਦਾ 1.5 ਲੱਖ, 2 ਲੱਖ ਦਾ ਚਿੱਟਾ ਪੀਂਦਾ ਆ, ਉਹਦਾ ਚਿੱਟਾ ਬੰਦ ਹੋ ਜਾਣਾ ਆ।
ਕਿਆ ਬਾਤ ਹੈ।
ਤੁਸੀਂ ਜਨਰਲ ਲੋਕਾਂ ਨੂੰ ਪੁੱਛੋ ਵੀ ਹਾਂਜੀ ਲੌਂਗ ਕੀ ਹੁੰਦਾ, ਉਹਨੇ ਕਹਿਣਾ ਜੀ ਲੌਂਗ ਇੱਕ ਮਸਾਲਾ ਹੁੰਦਾ ਬਸ। ਇਹੀ ਜਨਰੇਸ਼ਨ ਨੂੰ ਪਤਾ, ਇਹ ਤੋਂ ਜ਼ਿਆਦਾ ਉਹ ਜਾਣਨਾ ਨਹੀਂ ਚਾਹੁੰਦੇ।
ਠੀਕ ਹੈ।
ਉਹਨਾਂ ਨੇ ਕਹਿਣਾ ਜੀ ਅਸੀਂ ਮੰਨ ਲਓ ਕੋਈ ਕਿਸੇ ਪ੍ਰਕਾਰ ਦੀ ਕੋਈ ਰੈਸਪੀ ਬਣਾਉਂਦੇ ਹਾਂ, ਉਹਦੇ 'ਚ ਅਸੀਂ ਲੌਂਗ ਨੂੰ ਯੂਜ਼ ਕਰਦੇ ਹਾਂ। ਲੇਕਿਨ ਬਟ ਲੌਂਗ ਆਪਣੇ ਆਪ ਦੇ ਵਿੱਚ ਇੱਕ ਰਾਮਬਾਣ ਹੈ, ਸੰਜੀਵਨੀ ਬੂਟੀ ਹੈ। ਬਹੁਤ ਤਰ੍ਹਾਂ ਦੇ ਲੋਕਾਂ ਨੇ ਕਾਰਨ ਲੈ ਲਏ। ਉਹ ਤੋਂ ਇਲਾਵਾ ਇੱਕ ਕਾਰਨ ਲੈ ਲਿਆ ਜੀ ਈਗੋ ਫੈਕਟਰ, ਵੀ ਮੈਂ ਜੇ ਇਹ ਨਸ਼ਾ ਕਰ ਸਕਦਾ ਤਾਂ ਮੈਂ ਵੀ ਤਾਂ ਅਫੋਰਡ ਕਰ ਸਕਦਾ, ਮੈਂ ਕਿਉਂ ਨਹੀਂ ਕਰ ਸਕਦਾ? ਇਹ ਦੇਖਦੇ ਨਹੀਂ ਵੀ ਉਸ ਵਿਅਕਤੀ ਦਾ ਫਾਈਨੈਂਸ਼ੀਅਲ ਸਟੇਟਸ ਤੁਹਾਡੇ ਨਾਲੋਂ ਬਹੁਤ ਜ਼ਿਆਦਾ ਆ, ਉਹ ਕਰ ਸਕਦਾ ਆ, ਤੁਸੀਂ ਨਹੀਂ ਕਰ ਸਕਦੇ, ਤੁਸੀਂ ਟਰੈਪ ਹੋ ਜਾਂਦੇ ਹੋ। ਥੋੜ੍ਹੀ ਦੇਰ ਬਾਅਦ ਜਦੋਂ ਤੁਹਾਨੂੰ ਲੱਗਦਾ ਤੁਹਾਡੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਵਿਗੜ ਗਏ, ਤੁਹਾਡੀ ਈਗੋ ਬਹੁਤ ਜ਼ਿਆਦਾ ਸਾਈਡ ਤੇ ਰਹਿ ਜਾਂਦੀ ਹੈ, ਤੁਹਾਡੀ ਪੂਰੀ ਲਾਈਫ ਸ਼ੈਟਰ ਹੋ ਜਾਂਦੀ ਹੈ। ਘੱਟੋ ਘੱਟ ਇੱਕ ਇਨਸਾਨ ਦਾ ਜੇ ਆਪਾਂ ਮਨੁੱਖੀ ਸਰੀਰ ਬਾਰੇ ਗੱਲ ਕਰੀਏ, ਜੀ। ਚਾਹੇ ਉਹ ਲੇਡੀਜ਼ ਹੈ ਚਾਹੇ ਜੈਂਟਸ ਹੈ, ਡਜ਼ਨਟ ਮੈਟਰ, ਉਹਦੇ ਅਪਰੋਕਸੀਮੇਟਲੀ 200 ਦੇ ਆਸ-ਪਾਸ ਐਸੇ ਸਰੀਰਕ ਏਲਮੈਂਟਸ ਹੁੰਦੇ ਨੇ, ਕਮੀਆਂ ਹੁੰਦੀਆਂ ਨੇ, ਰੋਗ ਡਿਜ਼ੀਜ਼ਸ ਹੁੰਦੀਆਂ ਨੇ, ਜਾਂ ਡਰੱਗ ਐਡਿਕਸ਼ਨ ਹੈ, ਅਲਕੋਹਲਿਜ਼ਮ ਹੈ, ਜਾਂ ਉਹ ਤੰਬਾਕੂ ਦਾ ਸੇਵਨ ਕਰਦਾ, ਜਾਂ ਕਿਸੇ ਵੀ ਨਸ਼ੇ ਦੀ ਲਾਈਨ ਦੇ ਵਿੱਚ ਉਹ ਬੰਦਾ ਪੈ ਗਿਆ, ਇਹ ਉਹਨਾਂ ਦੇ 200 ਪ੍ਰਕਾਰ ਦੀਆਂ ਬਿਮਾਰੀਆਂ ਦੀ ਰੋਕਥਾਮ ਤੇ ਉਹਨਾਂ ਨੂੰ ਠੀਕ ਕਰਨ ਦੇ ਵਿੱਚ ਇਹ ਮਦਦਗਾਰ ਹੁੰਦਾ ਹੈ।
ਇਹ ਨਸ਼ਾ ਜਿਸ ਤਰ੍ਹਾਂ ਕਿਸੇ ਨੂੰ ਤੋੜ ਲੱਗਦੀ ਹੈ ਜਾਂ ਫਿਰ ਨਸ਼ਾ ਨਾ ਲੈਣ ਕਰਕੇ ਜੋ ਵੀ ਸਾਈਡ ਇਫੈਕਟ ਬੋਡੀ 'ਤੇ ਆਉਂਦੇ ਨੇ, ਭਾਵੇਂ ਬੋਡੀ 'ਤੇ ਪਸੀਨਾ ਨਿਕਲਦਾ, ਭਾਵੇਂ ਨੀਂਦ ਨਾ ਆਉਣੀ, ਕਿ ਜਿਸ ਤਰ੍ਹਾਂ ਦੇ ਵੀ ਸਾਈਡ ਇਫੈਕਟ ਹੈ, ਬਹੁਤ ਉਹਨਾਂ ਸਾਰੇ ਸਾਈਡ ਇਫੈਕਟਾਂ ਤੋਂ ਪਹਿਲੇ ਦਿਨ ਤੋਂ ਬਹੁਤ ਅੱਛੇ ਰਿਜ਼ਲਟ ਇਸ। ਅਸੀਂ ਨੀਅਰਲੀ 50 ਤੋਂ 100 ਪਰਸਨ 2 ਮਹੀਨੇ ਦੇ ਅੰਦਰ ਅੰਦਰ ਇਸ ਤਰ੍ਹਾਂ ਦੇ ਡੀਲ ਕਰ ਚੁੱਕੇ ਨੇ।
ਲੋਕ ਨਸ਼ੇ ਦੇ ਨਾਲ ਐਡਿਕਟਡ ਨੇ। ਅਸੀਂ ਦਵਾਈ ਦਿੰਦੇ ਹਾਂ, ਜਿਹੜਾ ਵੀ ਬੰਦਾ ਐਡਿਕਟਡ ਹੈਗਾ, ਪਹਿਲੇ ਦਿਨ ਤੋਂ ਹੀ ਸਾਡੀ ਦਵਾਈ ਦੇ ਨਾਲ ਉਹ ਨਸ਼ਾ ਛੱਡ ਦਿੰਦਾ। ਸਰ, ਨਸ਼ੇੜੀ ਤਾਂ ਤੁਸੀਂ ਛੱਡ ਦਿਓ ਜੀ, ਸਿਗਰਟ, ਬੀੜੀ, ਤਮਾਕੂ, ਅਫੀਮ, ਚਿੱਟਾ, ਠੀਕ ਹੈ ਜੀ, ਟੀਕੇ, ਮੈਡੀਕਲ ਨਸ਼ੇ, ਹਰ ਤਰ੍ਹਾਂ ਦਾ ਪੇਸ਼ੈਂਟ ਆਉਂਦਾ, ਪਹਿਲੇ ਦਿਨ ਤੋਂ ਹੀ ਮੁਕਤੀ ਪਾਉਂਦਾ। ਕੰਡੀਸ਼ਨ ਸਰ ਕੋਈ ਵੀ ਨਹੀਂ ਹੁੰਦੀ। ਅੱਛਾ। ਕੁਛ ਕੁ ਚੀਜ਼ਾਂ ਦੱਸਦੇ ਹਾਂ ਅਸੀਂ, ਉਹ ਅਵੋਇਡ ਕਰਾਉਣੀਆਂ ਹੁੰਦੀਆਂ।
ਠੀਕ ਹੈ।
ਠੀਕ ਹੈ ਜੀ, ਬਾਕੀ ਹੈਲਥ ਦੇ ਰਿਲੇਟਡ ਅਸੀਂ ਦੱਸਦੇ ਹਾਂ ਵੀ ਆਹ ਚੀਜ਼ ਤੁਸੀਂ ਸੇਵਨ ਕਰਨਾ, ਜਿਵੇਂ ਕਿ ਲੱਸੀ ਹੋ ਗਈ, ਦਹੀਂ ਹੋ ਗਿਆ, ਦੁੱਧ ਹੋ ਗਿਆ, ਇਹ ਚੀਜ਼ਾਂ ਦਾ ਨਾਲ ਸੇਵਨ ਦੱਸਦੇ ਹਾਂ, ਕੋਈ ਐਕਸਟਰਾ ਨਹੀਂ ਦੱਸਦੇ। ਪਹਿਲੇ ਦਿਨ ਤੋਂ ਹੀ ਕੋਈ ਵੀ ਇਨਸਾਨ ਅਗਰ ਨਸ਼ੇ ਤੋਂ ਐਡਿਕਟਡ ਹੈਗਾ, ਪਹਿਲੇ ਦਿਨ ਤੋਂ ਹੀ ਆਪਣੇ ਕੰਮ ਤੇ ਜਾ ਸਕਦਾ, ਪਹਿਲੇ ਦਿਨ ਤੋਂ ਹੀ ਆਪਣੀ ਵਰਕਿੰਗ ਕਰ ਸਕਦਾ। ਕੋਈ ਇਹਦੇ ਨਾਲ ਖਾ ਕੇ ਤੁਹਾਨੂੰ ਨੀਂਦ ਨਹੀਂ ਆਣੀ, ਇੱਕ ਬੰਦਾ ਸੁੱਤਾ ਹੀ ਰਹੂਗਾ, ਕੋਈ ਇਹਦੇ ਨਾਲ ਨਸ਼ਾ ਨਹੀਂ ਹੋਣਾ। ਇਹਨੇ ਜਿੱਦਾਂ ਤੁਹਾਡੀ ਨਸ਼ੇ ਤੋਂ ਪਹਿਲਾਂ ਲਾਈਫ ਹੁੰਦੀ ਆ, ਉਸ ਤਰ੍ਹਾਂ ਦੀ ਤੁਹਾਡੀ ਜਿਹੜੀ ਲਾਈਫ ਆ ਪਹਿਲੇ ਦਿਨ ਤੋਂ ਹੀ ਬਣਾ ਦੇਗਾ। 100 ਚੋਂ 100% ਕੰਮ ਕਰੂਗਾ। ਗੋਲੀ ਇੱਕ ਨਸ਼ਾ ਆ, ਉਹ ਸਰਕਾਰੀ ਦੁਆਰੇ 'ਚ ਮਿਲਦੀ ਆ, ਉਹ ਇੱਕ ਨਸ਼ਾ ਆ। ਦੇਖੋ ਸਰ, ਸਰਕਾਰਾਂ ਕਰ ਰਹੀਆਂ ਹੱਲ, ਬਟ ਕਿਤੇ ਨਾ ਕਿਤੇ ਸਾਨੂੰ ਵੀ ਪਹਿਲ ਕਰਨੀ ਪੈਣੀ ਹੈ। ਸਰਕਾਰਾਂ ਕੱਲੀਆਂ ਕੁਝ ਨਹੀਂ ਕਰ ਸਕਦੀਆਂ, ਅਸੀਂ ਲੋਕਾਂ ਦੇ ਸਾਥ ਨਾਲ।
ਗੋਲੀ ਛੁੱਟ ਜਾਂਦੀ ਹੈ?
ਸਰ, ਪਹਿਲੇ ਦਿਨ ਤੋਂ ਹੀ।
ਲੋੜ ਨਹੀਂ ਪੈਂਦੀ?
ਨਹੀਂ ਜੀ, ਨਹੀਂ।
ਗੋਲੀ ਦੀ ਤੋੜ ਨਹੀਂ ਲੱਗਦੀ?
ਮੈਂ ਕਿਹਾ ਜੀ, 1% ਵੀ ਤੋੜ ਲੱਗ ਗਈ ਤਾਂ ਬੈਕ ਮਨੀ ਦੀ ਗਾਰੰਟੀ ਦਿੰਦੇ ਆ।
ਬਾਖੂਬੀ ਬਾ ਕਮਾਲ ਇਹ ਕੰਮ ਕਰੇਗਾ, ਜਿਹੜੀ ਲੋਕਾਂ ਦੀ ਵਿਆਹਤਾ ਲਾਈਫ ਖਰਾਬ ਹੋ ਚੁੱਕੀ ਆ।
power ਦੀ ਗੱਲ ਕਰਦੇ।
ਬਿਲਕੁਲ, ਮੈਨ ਪਾਵਰ ਤੇ ਵੀ ਪਹਿਲੇ ਦਿਨ ਤੋਂ ਇਹ ਕੰਮ ਕਰਦਾ ਆ। ਹਾਂਜੀ, ਇੰਨੀ ਕੁ ਵਧੀਆ ਇਹ ਚੀਜ਼ ਤਿਆਰ ਹੋ ਚੁੱਕੀ ਆ। ਤੋ ਸੋ ਜੇ ਆਪਾਂ ਜ਼ਿਆਦਾ ਸਫਾਈ ਦਈਏ ਤਾਂ ਬਹੁਤੇ ਲੋਕ ਇਦਾਂ ਦੇ ਆ, ਫੇਥ ਨਹੀਂ ਕਰਦੇ। ਠੀਕ ਹੈ, ਕਿਸੇ ਚੀਜ਼ ਦਾ ਆਪਾਂ ਸਵਾਦ ਚੱਖੀਏ, ਬਾਅਦ ਵਿੱਚ ਇਹ ਪਤਾ ਲੱਗਦਾ ਕਿ ਇਹਦਾ ਟੇਸਟ ਕੀ ਹੈਗਾ ਆ। ਫਰੂਕੀ ਸਾਹਿਬ, ਵੈਸੇ ਤਾਂ ਸਾਡੇ ਅਮਰ ਸਰ ਨੇ ਬਹੁਤ ਵਧੀਆ ਇਹਦੇ ਬਾਰੇ ਜਾਣਕਾਰੀ ਦਿੱਤੀ ਆ, ਬੜੀ ਡੀਪ ਜਾਣਕਾਰੀ ਦਿੱਤੀ ਆ। ਵੈਸੇ ਇਹਦੇ ਲੌਂਗ ਲੈਣ ਦੇ ਦੋ ਤਰੀਕੇ ਹੈਗੇ ਫਰੂਕੀ ਸਾਹਿਬ। ਸਭ ਤੋਂ ਪਹਿਲਾ ਤਰੀਕਾ ਤਾਂ ਆਪਾਂ ਆਮ ਸਾਡੀ ਕਿਚਨ ਦੇ ਵਿੱਚ ਆਪਾਂ ਯੂਜ਼ ਕਰਦੇ ਹਾਂ। ਬਹੁਤ ਸਾਰੇ ਲੋਕ ਇਹਨੂੰ ਚਾਹ ਦੇ ਵਿੱਚ ਇਸਤੇਮਾਲ ਕਰਦੇ ਆ, ਬਟ ਉਹਨਾਂ ਨੂੰ ਇਹਨਾਂ ਦੇ ਫਾਇਦੇ ਨਹੀਂ ਪਤਾ, ਸਿਰਫ ਉਹ ਟੇਸਟ ਦੇ ਤੌਰ ਤੇ ਇਹਦਾ ਇਸਤੇਮਾਲ ਕਰ ਰਹੇ ਆ। ਇਹ ਸਾਨੂੰ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਆਪਣੀ ਇੱਕ ਕੀ ਕਹਿੰਦੇ ਹੁੰਦੇ ਆ ਕਿ ਮਜਬੂਰੀ ਬਣਾ ਲੈਣੀ ਚਾਹੀਦੀ ਆ। ਪੱਕੇ ਤੌਰ ਤੇ ਇਹਨੂੰ ਐਡ ਕਰ ਲੈਣਾ ਚਾਹੀਦਾ ਚਾਹ ਦੇ ਵਿੱਚ। ਇਹਨੂੰ ਲਓ, ਠੀਕ ਆ ਜੀ, ਵਧੀਆ ਤਰੀਕੇ ਨਾਲ ਲਓ। ਜਿਵੇਂ ਕਿ ਇਹਨਾਂ ਨੇ ਦੱਸਿਆ ਹੀ ਆ ਆਨੰਦ ਜੀ ਨੇ ਕਿ ਬਹੁਤ ਸਾਰੀਆਂ ਬਿਮਾਰੀਆਂ ਦੇ ਉੱਤੇ ਇਹ ਬਾਖੂਬੀ ਕੰਮ ਕਰਦਾ ਹੈ। ਸੋ ਦੂਸਰੀ ਇਹਦੀ ਜਿਹੜਾ ਦੂਸਰਾ ਤਰੀਕਾ ਇਹਦਾ ਲੈਣ ਦਾ ਹੈਗਾ ਆ, ਇਹਨੂੰ ਆਪਾਂ ਆਪਣੇ ਮੂੰਹ ਦੇ ਅੰਦਰ ਰੱਖ ਕੇ ਇਹਨੂੰ ਸਹਿਜੇ ਸਹਿਜੇ ਚੂਸਾਂਗੇ। ਜਦੋਂ ਇਹ ਜਿਵੇਂ ਕਿ ਦੱਸਿਆ ਇਹਨਾਂ ਨੇ ਕਿ ਮੱਖਣੀ ਵਾਂਗੂ ਇਹਦਾ ਬਿਲਕੁਲ ਹਲਕਾ ਹੋ ਜਾਂਦਾ, ਮੁਲਾਇਮ ਹੋ ਜਾਂਦਾ ਆ। ਸ਼ੁਰੂਆਤ ਟਾਈਮ ਦੇ ਵਿੱਚ ਇਹ ਥੋੜਾ ਹਾਰਡ ਲੱਗਦਾ ਹੈ। ਜਦੋਂ ਆਪਾਂ ਇਹਨੂੰ ਮੂੰਹ ਦੇ ਵਿੱਚ ਰੱਖ ਕੇ ਚੂਸਾਂਗੇ, ਜਿਹੜਾ ਜਿਹੜਾ ਇਹਦਾ ਰਸ ਆ ਸਾਡੇ ਸਲਾਈਵ ਦੇ ਵਿੱਚ ਇਨਵੋਲਵ ਹੋ ਕੇ ਸਾਡੀ ਬਾਡੀ ਦੇ ਅੰਦਰ ਜਾ ਕੇ ਸਾਡੀ ਬਾਡੀ ਨੂੰ ਵਧੀਆ ਇੱਕ ਫਿਟਨੈਸ ਇਹ ਦੇਵੇਗਾ। ਹਾਂਜੀ।
ਜਿੰਨੇ ਆਪਣੇ ਸੁਸਾਇਟੀ ਦੇ ਵਿੱਚ ਜਨਰੇਸ਼ਨਸ ਨੇ, ਜਿਹੜੀਆਂ ਪੀੜ੍ਹੀਆਂ ਆਪਣੀਆਂ ਚੱਲ ਰਹੀਆਂ ਨੇ, ਆਪਣਾ ਕੰਟਰੀ ਦੀ ਆਪਾਂ ਗੱਲ ਕਰੀਏ, ਚਾਹੇ ਆਪਣੇ ਪੰਜਾਬ ਸਟੇਟ ਦੀ ਆਪਾਂ ਗੱਲ ਕਰੀਏ, ਇਹ ਦਿਲੋਂ ਮੇਰਾ ਸਾਰਿਆਂ ਲਈ ਇੱਕੋ ਹੀ ਮੈਸੇਜ ਹੈ ਕਿ ਲਾਈਫ ਜਿਹੜੀ ਹੈ, life is for once, ਇਹ ਲਾਈਫ ਇੱਕ ਵਾਰੀ ਮਿਲਦੀ ਹੈ। ਪਾਸਟ ਫਿਊਚਰ ਦੀ ਕੀ ਮਿੱਥ ਹੈ, ਕਿਸੇ ਨੂੰ ਨਹੀਂ ਪਤਾ ਹੈ। ਔਰ ਇੱਕ ਇਨਸਾਨ ਜਦੋਂ ਕਦੇ ਵੀ ਕੋਈ ਨਸ਼ਾ ਕਰਕੇ ਆਪਣੀ ਲਾਈਫ ਦੇ ਨਾਲ ਗਲਤ ਕਰਦਾ ਹੈ ਜਾਂ ਮੰਨ ਲਓ ਲਾਈਫ ਨੂੰ ਖਰਾਬ ਕਰਦਾ ਹੈ ਜਾਂ ਮੰਨ ਲਓ ਡੈਥ ਕਰ ਜਾਂਦਾ ਹੈ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਜਾਂ ਤਾਂ ਆਪਣੇ ਆਪ ਨੂੰ ਕਲੀਨ ਕਰ ਲਓ ਜਾਂ ਕਲੀਨ ਬੋਲਡ ਹੋਣ ਦੇ ਲਈ ਤਿਆਰ ਰਹੋ, ਫਿਰ ਦੁਖੀ ਨਹੀਂ ਹੋਣਾ। ਇਹ ਹੋਣਾ ਹੀ ਹੋਣਾ ਇੱਕ ਦਿਨ ਇਹ, ਕਿਉਂਕਿ ਇਹ ਪ੍ਰੀ ਡਿਸਟਾਈਨਡ ਨਹੀਂ ਹੈ, ਸੈਲਫ ਡਿਸਟਾਈਨਡ, ਤੁਸੀਂ ਆਪ ਲਿਖ ਰਹੇ ਹੋ। ਚੱਲ ਕੇ ਜਾ ਕੇ ਆ ਬੈਲ ਮੁਝੇ ਮਾਰ ਵਾਲਾ ਕੰਮ ਨਹੀਂ ਕਰੀਦਾ। ਗੋਡ ਫੋਰਬਿਡ ਜੇ ਕੋਈ ਵੀ ਇਨਸਾਨ, ਕਿਸੇ ਦਾ ਕੋਈ ਬੱਚਾ, ਕੋਈ ਜਵਾਨ ਜਾਂ ਅੱਧਖੜ ਉਮਰ, ਜਿੱਦਾਂ ਵੀ ਕਿਸੇ ਨਸ਼ੇ 'ਚ ਇਨਵੋਲਵ ਹੈ, ਚਾਹੇ ਉਹ ਸਮੈਕ ਹੈ, ਚਿੱਟਾ ਹੈ, ਓਪੀਐਮ ਹੈ, ਪੋਪੀ ਹਸਕ ਹੈ, ਕੋਈ ਮੈਡੀਕਲ ਹੈ, ਇੰਜੈਕਸ਼ਨਸ ਲੈਂਦਾ, ਗੋਲੀਆਂ ਲੈਂਦਾ, ਕੁਝ ਵੀ ਲੈਂਦਾ, ਇਹ ਇੱਕ ਹਿਊਮੈਨਿਟੇਰੀਅਨ ਗਰਾਊਂਡਸ ਦੇ ਉੱਪਰ ਇਹ ਜ਼ਿੰਦਗੀ ਦੀ ਪੂਰੀ ਸਾਡੀ 20 ਸਾਲ ਦੀ ਮਿਹਨਤ ਦਾ ਨਿਚੋੜ ਮੈਂ ਦੱਸ ਰਿਹਾ ਲੋਕਾਂ ਤੱਕ। ਮੈਂ ਤੁਹਾਡੇ ਥਰੂ ਹਕੀਕਤ ਚੈਨਲ ਦਾ, ਫਰੂਕੀ ਸਾਹਿਬ ਦਾ ਮੈਂ ਮਿਲੀਅਨ thanks ਮੈਂ ਕਰਦਾ, ਲੱਖ ਲੱਖ thank you ਕਰਦਾ ਕਿ ਇਹਨਾਂ ਦੇ ਥਰੂ ਸਾਡੇ ਸਾਰੇ ਘਰਾਂ ਤੱਕ, ਭੈਣ ਭਰਾਵਾਂ ਤੱਕ, ਸਾਡੇ ਸਮਾਜ ਤੱਕ, ਸਾਡੇ ਸੋਨੇ ਵਰਗੇ ਪੰਜਾਬ ਤੱਕ ਤੇ ਸਾਡੇ ਪੂਰੇ ਮੁਲਕ ਤੱਕ ਇਹ ਗੱਲ ਪਹੁੰਚ ਸਕੇ ਕਿ ਇੱਕ ਵਾਰੀ ਜਿੱਥੇ ਤੁਸੀਂ ਲੱਖਾਂ ਕਰੋੜਾਂ ਰੁਪਏ ਖਰਾਬ ਕਰ ਲਏ, ਨਸ਼ਿਆਂ ਦੇ ਉੱਪਰ ਕਰ ਲਏ ਜਾਂ ਇਲਾਜਾਂ ਦੇ ਉੱਪਰ ਕਰ ਲਏ ਜਾਂ ਐਲੋਪੈਥੀ ਸਿੰਡਰੋਮ ਦੇ ਉੱਪਰ ਕਰ ਲਏ, ਇੱਕ ਵਾਰੀ ਚੀਪ ਐਂਡ the best ਜਿਹੜਾ ਹੈਗਾ ਮੇਰੇ ਹਿਸਾਬ ਨਾਲ ਲੋਕਾਂ ਦੀ ਕਹਿ ਲਓ ਵੀ ਕੋਈ ਕਮਾਈ ਲਈ ਨਹੀਂ, ਇੱਕ ਹਿਊਮੈਨਿਟੇਰੀਅਨ ਗਰਾਊਂਡਸ ਦੇ ਲਈ ਜਿਹੜੇ ਮੈਨੇਜਿੰਗ ਡਾਇਰੈਕਟਰ ਨੇ ਕੰਪਨੀ ਦੇ ਸ਼੍ਰੀ ਵਿਜੇ ਅਰੋੜਾ ਜੀ ਨੇ, ਇਹ ਪੂਰੀਆਂ ਟੀਮਾਂ ਦੇ ਨਾਲ, ਮਿਹਨਤ ਦੇ ਨਾਲ, ਬਹੁਤ ਮੁਸ਼ੱਕਤ ਦੇ ਨਾਲ FHP bliss ਪ੍ਰਾਸ਼ ਜਿਹੜਾ ਹੈ ਇਹ ਲੋਕਾਂ ਦੇ ਲਈ ਤਿਆਰ ਕੀਤਾ। ਇਹਦਾ ਇੱਕ ਵਾਰੀ ਸੇਵਨ ਜ਼ਰੂਰ ਕਰੋ, ਆਪਣਾ ਮਾਈਂਡ ਸੈੱਟ ਕਰੋ ਤਾਂ ਕਿ ਤੁਸੀਂ given stipulated period of time ਦੇ ਵਿੱਚ ਜਿੰਨਾ ਉਹ ਦੱਸਦੇ ਆ, ਚਾਰਟ ਦੇ ਵਿੱਚ ਲਿਖਿਆ ਹੁੰਦਾ ਹੈ, ਜਿੱਦਾਂ ਆਪਣੇ ਰਾਹੋਂ ਵਾਲੇ ਵੈਦ ਨੇ ਰਣਜੀਤ ਸਰ ਨੇ ਦੱਸਿਆ, MD sir ਨੇ ਆਪ ਦੱਸਿਆ, ਡਾਕਟਰ ਸਾਹਿਬ ਨੇ ਦੱਸਿਆ, ਸੁਖਵਿੰਦਰ ਜੀ ਨੇ ਦੱਸਿਆ ਬਈ ਇਹ ਇਦਾਂ ਦੀ ਇੱਕ ਆਟੋ ਤੁਹਾਡੀ ਬਾਡੀ ਦੇ ਅੰਦਰ ਇੱਕ ਇਦਾਂ ਦੀ ਹੈਲਥ ਪ੍ਰੋਸੈਸ ਸਟਾਰਟ ਕਰ ਦਿੰਦਾ ਹੈ ਕਿ ਤੁਹਾਡੇ ਬ੍ਰੇਨ ਦੇ ਸੈੱਲਸ ਨੂੰ, ਤੁਹਾਡੇ ਹਾਰਟ ਦੀ ਪੰਪਿੰਗ ਨੂੰ, ਤੁਹਾਡੇ ਬਾਕੀ ਜਿੰਨੇ ਆਰਗਨਸ ਨੇ, ਚਾਹੇ ਉਹ ਤੁਹਾਡਾ ਆਕਸੀਜਨ ਫਲੋ ਹੈ, ਚਾਹੇ ਬਲੱਡ ਸਰਕੂਲੇਸ਼ਨ ਹੈ, ਇਹ ਸਾਰਿਆਂ ਨੂੰ ਚੈਨਲਾਈਜ਼ ਕਰ ਦਿੰਦਾ ਹੈ। ਕਿ ਦੇਖੋ, ਜਦੋਂ ਤੁਸੀਂ ਕਦੇ ਵੀ ਨੋਟ ਕਰਕੇ ਦੇਖਿਓ, ਤੁਸੀਂ ਕੁਛ ਇੱਕ ਐਗਜ਼ਾਮਪਲਸ ਲੈਣੀਆਂ ਲਾਈਫ ਦੇ ਅੰਦਰ, ਉਹ ਹੈਲਥ ਗਰਾਊਂਡਸ ਤੋਂ ਵੀ ਲੈਣੀ ਹੈ, ਮੈਡੀਕਲ ਸੈਗਮੈਂਟ ਤੋਂ ਵੀ ਲੈਣੀ ਹੈ, ਸਾਈਕੋਲੋਜੀਕਲੀ ਵੀ ਲੈਣੀਆਂ ਨੇ। ਤੁਸੀਂ ਕਈ ਤਰ੍ਹਾਂ ਦੇ ਇਨਸਾਨ ਨੋਟ ਕਰਨੇ ਨੇ। ਇੱਕ ਕੂਲ ਆਦਮੀ ਨੋਟ ਕਰਨਾ, ਉਹਦੇ ਮੂੰਹ ਦਾ ਸਲਾਈਵਾ ਹੋਰ ਤਰ੍ਹਾਂ ਦਾ ਹੋਊਗਾ।
ਠੀਕ ਹੈ।
ਉਹਦੇ ਮੂੰਹ ਦੇ ਉੱਪਰ ਸ਼ਾਂਤੀ ਹੋਰ ਤਰ੍ਹਾਂ ਦੀ ਹੋਊਗੀ।
ਠੀਕ ਹੈ।
ਤੁਸੀਂ ਇੱਕ ਬੰਦਾ ਨੋਟ ਕਰਨਾ ਜਿਹੜਾ ਕਿਸੇ ਚੀਜ਼ ਤੋਂ ਡਰ ਕੇ ਆ ਰਿਹਾ, ਉਹਦਾ ਮੂੰਹ ਦਾ ਸਲਾਈਵਾ ਹੋਰ ਤਰ੍ਹਾਂ ਦਾ ਹੋ ਜਾਊਗਾ। ਇੱਕ ਤੁਸੀਂ ਬੰਦਾ ਲੈਣਾ ਜਿਹੜਾ ਘੱਟ ਐਜੂਕੇਟਡ ਹੈ, ਉਹਦੇ ਮੂੰਹ ਦੀ ਬਣਤਰ, ਜੀਭ ਦੀ ਉਹਦੀ ਅੰਦਰੋਂ ਜਿਹੜੀ ਗੱਲ ਕਰਨ ਦਾ ਉਹਦਾ ਤਰੀਕਾ ਹੋਊਗਾ, ਮੂੰਹ ਦੀ ਜਿਹੜੀ ਸਟਰਕਚਰ ਚੇਂਜ ਹੁੰਦੀ ਰਹਿਣੀ ਹੈ ਉਹਦੀ।
ਠੀਕ ਹੈ।
ਇਹ ਇਦਾਂ ਅਲੱਗ-ਅਲੱਗ ਸਲਾਈਵਾ ਜਿਹੜਾ ਹੈਗਾ, ਸਲਾਈਵਾ ਸੇਮ ਹੈ ਸਾਰੇ ਹਿਊਮਨ ਬੀਇੰਗਸ ਦਾ, ਉਹਦੀ ਕੁਆਂਟੀਟੀ ਸੇਮ ਹੈ, ਕੁਆਲਿਟੀ ਸੇਮ ਹੈ, ਸਾਰਾ ਕੁਝ ਸੇਮ ਹੈ, ਲੇਕਿਨ ਜਿਹੜੀ ਉਹਦੀ ਫੰਕਸ਼ਨਿੰਗ ਉਹ ਅਲੱਗ-ਅਲੱਗ ਹੈ। ਕਿਉਂਕਿ ਜਿਹੜਾ ਵਿਅਕਤੀ ਨਸ਼ੇ 'ਚ ਚਲੇ ਜਾਂਦਾ ਹੈ, ਉਹਦੇ ਅੰਦਰਲੇ ਆਰਗਨਸ ਦੇ ਵਿੱਚ, ਲਿਵਰ ਦੇ ਵਿੱਚ ਤੇ ਖਾਸ ਕਰਕੇ ਮੂੰਹ ਦੇ ਵਿੱਚ ਡਰਾਈਨੈਸ ਆ ਜਾਂਦੀ ਹੈ, ਸੁੱਕ ਜਾਂਦਾ ਉਹ।
ਠੀਕ ਹੈ।
ਤੁਹਾਨੂੰ ਲੱਗੂਗਾ ਵੀ ਉਹਦਾ ਮੂੰਹ ਸੁੱਕਿਆ ਹੋਇਆ, ਬੁੱਲ ਸੁੱਕੇ ਹੋਏ ਨੇ, ਉਹ ਤੋਂ ਬੋਲ ਨਹੀਂ ਹੁੰਦਾ, ਉਹ ਪਾਣੀ ਪੀ ਕੇ ਵੀ ਲੱਗੂਗਾ ਮੂੰਹ ਸੁੱਕਿਆ ਹੋਇਆ, ਕਿਉਂਕਿ ਉਹਦਾ ਸਾਰਾ ਨਰਵਸ ਸਿਸਟਮ ਕੈਪਚਰ ਕਰ ਲਿਆ ਉਸ ਨਸ਼ੇ ਨੇ। ਕਿਉਂਕਿ ਜਦੋਂ ਉਹ ਲੌਂਗਸ ਦਾ ਜਾਂ ਆਪਣੇ ਇਸ ਨੁਸਖੇ ਦਾ ਸੇਵਨ ਕਰਦਾ ਆ, ਤਾਂ ਕਿਉਂਕਿ ਸਲਾਈਵਾ ਦਾ ਲਿੰਕ ਹੈ ਜਿਹੜਾ ਤੁਹਾਡੇ ਨੇਵਲ ਨਾਲ, ਤੁਹਾਡੇ ਬ੍ਰੇਨ ਨਾਲ, ਤੁਹਾਡੇ ਜਿਹੜਾ ਇਨਰ ਮੋਸਟ ਕੋਰ ਹੈ ਤੁਹਾਡੀ ਬਾਡੀ ਦਾ ਅੰਦਰਲਾ, ਉਹਦੇ ਨਾਲ ਜੁੜਿਆ ਹੋਇਆ ਹੈ।
ਠੀਕ ਹੈ।
ਕਿਉਂਕਿ ਜਦੋਂ ਤੁਹਾਡਾ ਸਲਾਈਵਾ ਸਹੀ ਹੋਣ ਲੱਗ ਗਿਆ, ਮੀਨਸ ਤੁਹਾਡੀ ਬਲੱਡ ਸਰਕੂਲੇਸ਼ਨ 100% ਇਹ ਸਲਾਈਵਾ ਨੂੰ ਸਹੀ ਕਰ ਦੂਗਾ ਜੀ ਮੈਡੀਕਲ ਗਰਾਊਂਡਸ ਦੇ ਉੱਪਰ।
ਮਤਲਬ ਇਹ ਸਲਾਈਵਾ ਠੀਕ ਕਰੂਗਾ? ਓਕੇ।
ਹੋਰ ਦੱਸੋ।
ਤੇ ਫਿਰ ਸਲਾਈਵੇ ਦੇ ਨਾਲ ਕੀ ਹੋਊਗਾ ਅੱਗੇ?
ਜਦੋਂ ਸਲਾਈਵਾ ਤੁਹਾਡਾ ਮੂੰਹ ਦਾ ਸਹੀ ਹੋ ਗਿਆ, ਮੀਨਸ ਤੁਹਾਡਾ ਜਿਹੜਾ ਟੁੱਥਿਕ ਪ੍ਰੋਬਲਮਸ ਆ ਉਹ ਸਹੀ ਹੋ ਗਈਆਂ, ਤੁਹਾਡੇ ਬਲੱਡ ਫਲੋ ਦੇ ਨਾਲ, ਤੁਹਾਡੀ ਬਲੱਡ ਸਰਕੂਲੇਸ਼ਨ ਦੇ ਨਾਲ ਉਹ ਸਲਾਈਵਾ ਤੁਹਾਡੇ ਅੰਦਰ ਵੀ ਜਾ ਰਿਹਾ, ਉਹ ਤੁਹਾਡੇ ਬ੍ਰੇਨ ਨੂੰ ਵੀ ਸਪਲਾਈ ਦੇ ਰਿਹਾ। ਤੁਹਾਡੇ ਬ੍ਰੇਨ ਦੇ ਸੈੱਲਸ ਦੇ ਵਿੱਚ ਜੇ ਕੋਈ ਡਿਰਲਿਕਸ਼ਨ ਹੈ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਹਰ ਹਿਊਮਨ ਬੀਇੰਗਸ ਦੇ ਅੰਦਰ 7 ਕਰੋੜ ਸੈੱਲ ਹੁੰਦੇ ਆ।
ਠੀਕ ਹੈ।
ਔਰ ਜਿੱਥੇ ਵੀ ਉਹ ਫੰਕਸ਼ਨਿੰਗ ਡਿਸਫੰਕਸ਼ਨਿੰਗ ਚਲੀ ਗਈ, ਡਿਸਆਰਡਰ 'ਚ ਚਲੀ ਗਈ, ਉਹ ਵਿਅਕਤੀ ਮੈਂਟਲੀ ਜਿਹੜਾ ਉਹ ਡਿਸਟਰਬ ਹੋ ਜਾਊਗਾ।
ਠੀਕ ਹੈ।
ਔਰ ਜੇ ਉਸ ਵਿਅਕਤੀ ਨੇ ਇਸ ਨੁਸਖੇ ਨੂੰ ਯੂਜ਼ ਕਰ ਲਿਆ, ਸਲਾਈਵਾ ਦੇ ਥਰੂ, ਬਲੱਡ ਸਰਕੂਲੇਸ਼ਨ ਦੇ ਥਰੂ ਉਹਦੇ ਇੰਟਰਨਲ ਆਰਗਨਸ, ਉਹਦੇ ਮੈਟਾਬੋਲਿਜ਼ਮ 'ਚ, ਉਹਦੇ ਲਿਵਰ 'ਚ, ਉਹਦੇ ਜਿੰਨੇ ਪਾਈਪਸ ਨੇ, ਜਿੰਨਾ ਨਰਵਸ ਸਿਸਟਮ, ਉਹਦੇ ਵਿੱਚ ਇਹ ਨੁਸਖਾ ਚਲਾ ਗਿਆ ਤੇ ਉਹਦੇ ਬ੍ਰੇਨ ਦੇ ਪਾਈਪਸ ਦੇ ਨਰਵਸ ਸਿਸਟਮ 'ਚ ਚਲਾ ਗਿਆ, ਤਾਂ ਉਹਦਾ ਮੈਂਟਲ ਜਿਹੜਾ ਸਿਸਟਮ ਹੈ, ਮੈਂਟਲ ਡਿਸਆਰਡਰ ਨੂੰ ਆਰਡਰਿੰਗ 'ਚ ਕਨਵਰਟ ਕਰ ਦੂਗਾ, ਡਿਸਫੰਕਸ਼ਨਿੰਗ ਨੂੰ ਫੰਕਸ਼ਨਿੰਗ 'ਚ ਕਨਵਰਟ ਕਰ ਦੂਗਾ ਤੇ ਜਿੰਨੇ ਉਹਦੇ ਹੈਲਥ ਦੇ, ਸਰੀਰ ਦੇ ਏਲਮੈਂਟਸ ਖਰਾਬ ਹੋਏ ਨੇ, ਉਹਨਾਂ ਨੂੰ ਇਹ ਕਰੈਕਟ ਕਰਨਾ। ਜਿਹੜਾ ਸ਼ੁਰੂ ਤੋਂ ਇਤਿਹਾਸ ਚੱਲਿਆ ਆਉਂਦਾ ਸ੍ਰਿਸ਼ਟੀ ਦਾ, ਜੇ ਬਹੁਤ ਲੋਕਾਂ ਨੂੰ ਘੱਟ ਪਤਾ, ਜਿੱਦਾਂ ਮਲੇਸ਼ੀਆ, ਇੰਡੋਨੇਸ਼ੀਆ, ਬ੍ਰਾਜ਼ੀਲ ਹੋ ਗਿਆ, ਸ਼੍ਰੀਲੰਕਾ ਹੋ ਗਿਆ, ਇੰਡੀਆ, ਇਹਦੇ 'ਚ ਸਭ ਤੋਂ ਜ਼ਿਆਦਾ ਲੌਂਗ ਦੀ ਜਿਹੜੀ ਖੇਤੀ ਹੁੰਦੀ ਹੈ ਔਰ ਇਹਦੇ 'ਚ ਟੌਪ ਤੇ ਇੰਡੀਆ ਆਉਂਦਾ ਆਪਣਾ। ਇੰਡੀਆ ਇਹਨੂੰ ਐਕਸਪੋਰਟ ਵੀ ਕਰਦਾ ਲੌਂਗ ਨੂੰ, ਕਿਉਂਕਿ ਜਿਹੜੇ ਕੰਟਰੀਜ਼ ਦੇ ਵਿੱਚ ਇਹਦੀ ਲੋੜ ਪੈਂਦੀ ਹੈ, ਇਹ ਇੰਡੀਆ ਤੋਂ ਉਸ ਲੈਵਲ ਦੇ ਉੱਪਰ ਇਹ ਮੰਗਾਇਆ ਜਾਂਦਾ। ਔਰ ਸਭ ਤੋਂ ਵੱਡੀ ਇਹਦੀ ਖਾਸੀਅਤ ਕੀ ਹੈ ਕਿ ਤੁਸੀਂ ਜਦੋਂ ਲੌਂਗ ਨੂੰ ਤੁਸੀਂ ਯੂਜ਼ ਕਰਨਾ ਸਟਾਰਟ ਕਰਦੇ ਹੋ, ਕਦੇ ਵੀ ਇਸ ਚੀਜ਼ ਨੂੰ ਨੋਟ ਕਰਿਓ, ਇਹ ਸਰਚ ਮਾਰ ਕੇ ਤੁਸੀਂ ਦੇਖਣਾ ਜਾਂ ਕਿਸੇ ਤੋਂ, ਜਿੱਥੋਂ ਤੁਹਾਨੂੰ ਕੋਈ ਚਰਕ ਸੰਹਿਤਾ ਦਾ ਰੈਫਰੈਂਸ ਮਿਲੇ, ਕਿਸੇ ਵੇਦਾਸ ਦਾ ਕੋਈ ਡਿਸਕ੍ਰਿਪਸ਼ਨ ਮਿਲੇ, ਲੌਂਗ ਦਾ ਸਬੰਧ ਇਨਸਾਨ ਦੀ ਪ੍ਰੋਸਪੈਰਿਟੀ ਨਾਲ, ਉਹਦੀ ਮਾਨਸਿਕ ਸ਼ਾਂਤੀ ਨਾਲ ਤੇ ਖੁਸ਼ਹਾਲੀ ਨਾਲ ਹੁੰਦਾ ਆ।
ਉਹ ਕਿਵੇਂ ਜੀ?
ਉਹ ਸਪਿਰਚੁਅਲਿਜ਼ਮ ਦੇ ਵਿੱਚ ਚੱਲਿਆ ਆਉਂਦਾ, ਕਿਉਂਕਿ ਅਗਰ ਆਪਾਂ ਕੋਈ ਵੀ ਇਨਸਾਨ ਹੈ, ਹਰ ਇਨਸਾਨ ਕਿਸੇ ਨਾ ਕਿਸੇ ਡਾਈਟੀ ਨੂੰ, ਕਿਸੇ ਨਾ ਕਿਸੇ ਦੇਵਤਾ ਨੂੰ ਜ਼ਰੂਰ ਕਿਸੇ ਨੂੰ ਮੰਨਦਾ। ਜੇ ਆਪਾਂ ਇਨਸਾਨੀਅਤ ਦੀ ਗੱਲ ਕਰੀਏ ਤਾਂ ਇਹਦਾ ਜਿਹੜਾ ਸੰਬੰਧ ਹੈ ਉਹ ਬੁੱਧੀ ਨਾਲ ਮੰਨਿਆ ਜਾਂਦਾ, ਇਹਦਾ ਸੰਬੰਧ ਬੁੱਧ ਗ੍ਰਹਿ ਨਾਲ ਮੰਨਿਆ ਜਾਂਦਾ ਹੈ।
ਮਤਲਬ ਲੌਂਗ ਦਾ।
ਲੌਂਗ ਦਾ ਸੰਬੰਧ ਮੰਨਿਆ ਜਾਂਦਾ ਹੈ ਔਰ ਇਹ ਬਹੁਤ ਲੋਕਾਂ ਦੇ ਲਈ ਬਹੁਤ ਵੱਡੀ ਇੱਕ ਬਲੈਸਿੰਗ ਸਾਬਤ ਹੁੰਦਾ, ਜਿਹੜੇ ਲੋਕਾਂ ਨੂੰ ਪਤਾ ਹੈ ਇਹ। ਔਰ ਜੇ ਕਈ ਇਦਾਂ ਦੇ ਜਗਿਆਸੂ ਹੁੰਦੇ ਜਿਨ੍ਹਾਂ ਨੂੰ ਪਤਾ ਲੱਗਦਾ ਤਾਂ ਉਹ ਬਹੁਤ ਖੁਸ਼ ਹੁੰਦੇ ਆ, ਕਿਉਂਕਿ ਜਦੋਂ ਕੋਈ ਵੀ ਇਨਸਾਨ ਕਿਸੇ ਵੀ ਤਰ੍ਹਾਂ ਦੇ ਡਰੱਗਸ ਦੇ ਵਿੱਚ ਪੈ ਜਾਂਦਾ, ਸਭ ਤੋਂ ਪਹਿਲਾਂ ਉਹਦੀ ਮਾਨਸਿਕ ਜਿਹੜੀ ਸ਼ਾਂਤੀ ਉਹ ਭੰਗ ਹੋ ਜਾਂਦੀ ਹੈ, ਉਹਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ।
ਬੁੱਧੀ ਭ੍ਰਿਸ਼ਟ ਹੋ ਜਾਂਦੀ,
ਕਹਿ ਦਿੰਦੇ ਇਹਦੀ ਮੱਤ ਮਾਰੀ ਗਈ, ਕਿਉਂਕਿ ਕਹਿੰਦੇ ਰੱਬ ਕੋਈ ਕਿਸੇ ਨੂੰ ਲੱਤ ਤਾਂ ਮਾਰਦਾ ਨਹੀਂ, ਜਦੋਂ ਮਾਰਦਾ ਤਾਂ ਮੱਤ ਹੀ ਮਾਰਦਾ ਹੈ। ਔਰ FHP ਦੇ ਵਿੱਚ ਇਹ ਕਹਿ ਲਓ ਵੀ ਇੱਕ ਬਲੈਸਿੰਗ ਕਹਿ ਲਓ, ਆਪਾਂ ਬਿਜ਼ਨਸ ਵਿਊ ਪੁਆਇੰਟ ਤੋਂ ਨਹੀਂ ਬੋਲ ਰਹੇ, ਆਪਾਂ ਨੌਲੇਜ ਦੇ ਇੱਕ ਵਿਊ ਪੁਆਇੰਟ ਤੋਂ ਬੋਲ ਰਹੇ ਹਾਂ ਵੀ ਲੌਂਗ ਹੈ ਜਿਹੜਾ ਉਸ ਜਿਹੜੀ ਮੱਤ ਮਾਰੀ ਹੋਈ ਨੂੰ ਸਹੀ ਮੱਤ ਕਰ ਦਿੰਦਾ। ਤੁਸੀਂ ਸੋਚੋ ਜਦ ਔਰ ਜਿਹੜੇ ਬੱਚੇ ਦੀ ਮੱਤ ਸਹੀ ਹੋ ਗਈ, ਉਹ ਤੇ ਉਸ ਪਰਿਵਾਰ ਦਾ ਜਿਹੜਾ ਬੱਚਾ ਹੈ ਉਹ FHP bliss ਪ੍ਰਾਸ਼ ਦੇ ਨਾਲ ਨਸ਼ੇ ਦੇ ਸੇਵਨ ਛੱਡ ਦਊਗਾ, ਮਾਨਸਿਕ ਤੌਰ ਤੇ ਸਹੀ ਹੋ ਜਾਊਗਾ, ਸਰੀਰਕ ਤੌਰ ਤੇ ਸਹੀ ਹੋ ਜਾਊਗਾ ਤੇ ਬਿਲਕੁਲ ਆਪਣੀ ਇੱਕ ਨਾਰਮਲ ਜਿਹੜਾ ਜੀਵਨ ਉਹ ਬਤੀਤ ਕਰੂ।
ਜੀ ਜੀ।
ਤੇ ਮੈਂ ਸਰਾਹਨਾ ਕਰਦਾ ਵੀ ਜਿੱਦਾਂ MD sir ਨੇ ਕਿਹਾ ਵੀ ਇਹ ਚੈਨਲ ਅਸਲੀ ਕਹਿ ਲਓ ਹਿਊਮੈਨਿਟੇਰੀਅਨ ਚੈਨਲ ਹੈ, ਜਿਹੜਾ ਇਨਸਾਨੀਅਤ ਦੇ ਲਈ ਪੰਜਾਬ ਦੇ ਵਿੱਚ, ਮੁਲਕ ਦੇ ਵਿੱਚ ਕੰਮ ਕਰ ਰਿਹਾ ਹੈ, ਜਿਹੜੇ ਲੋਕਾਂ ਨੂੰ ਇੰਨੀ ਅਵੇਅਰਨੈਸ ਦੇ ਰਹੇ ਨੇ। ਔਰ ਖਾਸ ਕਰਕੇ ਤੁਹਾਡਾ ਇੱਕ ਵਾਰ ਮੈਂ ਫਿਰ ਦਿਲੋਂ ਪੂਰੀ ਕੰਪਨੀ ਵੱਲੋਂ ਤਹਿ ਦਿਲੋਂ ਤੁਹਾਡਾ ਸ਼ੁਕਰੀਆ ਕਰਦਾ ਕਿਉਂਕਿ ਫਾਰੂਕੀ ਸਾਹਿਬ ਨੇ ਉਪਰਾਲਾ ਕੀਤਾ ਹੈ ਤਾਂ ਕਿ ਜਿੰਨੇ ਲੋਕੀ ਆਪਣੀ ਮਿਹਨਤ ਲਾ ਰਹੇ ਨੇ, ਉਹ ਸਾਰੇ ਲੋਕਾਂ ਦੇ ਮੈਸੇਜ ਤੇ ਉਹਨਾਂ ਦੀਆਂ ਕੋਸ਼ਿਸ਼ਾਂ ਲੋਕਾਂ ਤੱਕ ਤੁਸੀਂ ਪਹੁੰਚਾ ਰਹੇ ਹੋ, ਤਾਂ ਕਿ ਆਪਣਾ ਜਿਹੜਾ ਸਮਾਜ ਹੈ, ਆਪਣਾ ਪੰਜਾਬ ਆ, ਆਪਣਾ ਇੰਡੀਆ, ਇਹ ਬਿਲਕੁਲ ਨਸ਼ਾ ਮੁਕਤ ਹੋ ਜਾਏ।
ਨਵਾਂ ਸ਼ਹਿਰ ਰੋਡ ਰਾਹੋਂ, ਨੀਅਰ ਕੈਪਟਨ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਆਪਣਾ ਜਿਹੜਾ ਇਹ ਸੈਂਟਰ ਆਫਿਸ ਹੈਗਾ ਆ। ਉੱਥੇ ਵੀ ਸਾਡੇ ਨਾਲ ਆ ਕੇ ਰਾਬਤਾ ਕਾਇਮ ਕਰ ਸਕਦਾ ਹੈ। ਤੇ ਬਾਕੀ ਆਪਾਂ ਤੁਹਾਨੂੰ ਮੋਬਾਈਲ ਨੰਬਰ ਤਾਂ ਦੇ ਹੀ ਦੇਣੇ ਆ ਤੇ ਤੁਸੀਂ ਉਹ ਡਿਸਪਲੇ ਕਰ ਦੇਣੇ ਆ। ਉਹ ਮੋਬਾਈਲ ਨੰਬਰ ਦੇ ਥਰੂ ਵੀ ਸਾਡੇ ਨਾਲ ਉਹ ਕਾਲਿੰਗ ਤੇ ਰਾਬਤਾ ਕਾਇਮ ਕਰ ਸਕਦੇ ਆ।
ਜੀ।